ਪੀਆਰਟੀਸੀ ਅਤੇ ਪੰਜਾਬ ਰੋਡਵੇਜ਼ ਮੁਲਾਜ਼ਮਾਂ ਵੱਲੋਂ ਆਪਣੀਆਂ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਹੱਕੀ ਮੰਗਾਂ ਨਾ ਮੰਨੇ ਜਾਣ ਦੇ ਰੋਸ ਵਜੋਂ ਅੱਜ Budhlada ਡਿਪੂ ਦੇ ਬਾਹਰ ਪੰਜਾਬ ਸਰਕਾਰ ਖਿਲਾਫ ਕੀਤੀ ਨਾਅਰੇਬਾਜ਼ੀ ਅਤੇ ਕਿਹਾ ਕਿ ਆਉਣ ਵਾਲੀ 6, 7 ਅਤੇ 8 ਜਨਵਰੀ ਨੂੰ ਪੀਆਰਟੀਸੀ ਅਤੇ ਪੰਜਾਬ ਰੋਡਵੇਜ਼ ਬੱਸਾਂ ਦਾ ਮੁਕੰਮਲ ਚੱਕਾ ਜਾਮ ਕਰਨ ਦਾ ਕੀਤਾ ਐਲਾਨ। ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦੇ ਘਿਰਾਓ ਕਰਨ ਦਾ ਕੀਤਾ ਐਲਾਨ।
ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ। ਮੰਤਰੀ ਹਾਏ ਹਾਏ, ਹਾਏ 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 ਹਾਏ। ਲਾਲਜੀਤ ਭੁੱਲਰ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਡਾ ਜੀ, ਅਸੀਂ ਸਰਕਾਰ ਨਾਲ ਬਾਰ-ਬਾਰ ਮੀਟਿੰਗਾਂ ਕਰਕੇ ਸਾਡੀ ਜਥੇਬੰਦੀ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਕੰਡਕਟਰ ਯੂਨੀਅਨ ਮੰਗ ਅੱਕ ਚੁੱਕੀ ਹੈਗੀ, ਪਰ ਸਰਕਾਰ ਕਿਸੇ ਵੀ ਸਾਨੂੰ ਵੜ ਪੱਤਣ ਨਹੀਂ ਲਾ ਰਹੀ। ਸਰਕਾਰ ਬਾਰ-ਬਾਰ ਮੀਟਿੰਗਾਂ ਕਰਦੀ ਹੈ, ਸਾਨੂੰ ਸਾਡੇ ਧਰਨੇ ਮੁਜ਼ਾਹਰੇ ਪੋਸਟਪੋਨ ਕਰਾਉਂਦੀ ਹੈ ਤੇ ਵਾਅਦੇ ਕਰਕੇ ਮੀਟਿੰਗਾਂ ਤੋਂ ਭੱਜ ਜਾਂਦੀ ਹੈ। ਸੋ ਇਸ ਦੇ ਸੰਬੰਧ ਦੇ ਵਿੱਚ ਹੀ ਅੱਜ ਸਾਡੀ ਪਹਿਲਾਂ ਵੀ ਗੇਟ ਰੈਲੀਆਂ ਤੇ ਬੰਦ ਦੇ ਤਕਰੀਬਨ ਸੰਘਰਸ਼ ਚੱਲਦੇ ਰਹੇ ਨੇ। ਸੋ ਅੱਜ ਵੀ ਇਸੇ ਨੂੰ ਪੜਾਅ ਨੂੰ ਮੁੱਖ ਰੱਖਦੇ ਹੋਏ ਅੱਜ 2 ਤਰੀਕ ਦੀ ਸਾਡੀ ਸਾਰੇ ਪੰਜਾਬ ਦੇ ਵਿੱਚ ਡਿਪੂਆਂ ਦੇ ਵਿੱਚ ਗੇਟ ਰੈਲੀਆਂ ਨੇਗੀਆਂ। ਸੋ ਅੱਜ ਦੀ ਗੇਟ ਰੈਲੀ ਨੂੰ ਸੰਬੰਧ ਦੇ ਵਿੱਚ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਵੀ ਟਰਾਂਸਪੋਰਟ ਮੰਤਰੀ ਨੇ ਪੈਨਲ ਮੀਟਿੰਗ ਸੱਦੀ ਹੈ। ਜੇ ਉਸ ਦੇ ਵਿੱਚ ਸਾਡਾ ਕੋਈ ਪੁਖਤਾ ਹੱਲ ਨਹੀਂ ਨਿਕਲਦਾ ਤਾਂ ਮਜਬੂਰਨ ਸਾਨੂੰ 6, 7, 8 3 ਰੋਜ਼ਾ ਹੜਤਾਲ ਕਰਕੇ ਮੁੱਖ ਮੰਤਰੀ ਰਿਹਾਇਸ਼ ਦਾ ਘਿਰਾਓ ਕਰਨਾ ਪਊਗਾ। ਸੋ ਸਰਕਾਰ ਨੂੰ ਅਸੀਂ ਬੇਨਤੀ ਵੀ ਕਰਨਾ ਚਾਹੁੰਦੇ ਹਾਂ, ਚੇਤਾਵਨੀ ਵੀ ਦੇਣਾ ਚਾਹੁੰਦੇ ਹਾਂ ਵੀ ਸਾਡੇ ਜੋ ਮੁੱਦੇ ਨੇ ਉਹਨਾਂ ਦਾ ਹੱਲ ਕੀਤਾ ਜਾਵੇ। ਅਸੀਂ ਤੁਹਾਨੂੰ ਬਹੁਤ ਵਿਸ਼ਵਾਸ ਨਾਲ ਸਰਕਾਰ ਨੂੰ ਚੁਣ ਕੇ 92 ਐਮਐਲਏ ਲੈ ਕੇ ਆਏਂਗੇ ਤੇ ਅੱਗੇ ਵੀ ਇਹਨਾਂ ਦੇ ਨਾਲ ਅਸੀਂ ਵਧੀਆ ਲੋਕਾਂ ਵਿਚਰਦੇ ਹੋਏ ਹੋਰ ਵੀ ਜਿਮਨੀ ਚੋਣਾਂ ਦੇ ਵਿੱਚ ਤਿੰਨ ਐਮਐਲਏ ਸਾਹਿਬ ਇਹਨਾਂ ਦੇ ਜਿਤਾਏ ਨੇ। ਸੋ ਸਰਕਾਰ ਨੂੰ ਬੇਨਤੀ ਹੈ ਕਿ ਸਾਨੂੰ ਜਲਦੀ ਤੋਂ ਜਲਦੀ ਸਾਡੇ ਵਰਕਰਾਂ ਨੂੰ ਪੱਕਾ ਕੀਤਾ ਜਾਵੇ ਤੇ ਜਿਹੜੀਆਂ ਰਹਿੰਦੀਆਂ ਛੋਟੀਆਂ-ਛੋਟੀਆਂ ਮੰਗਾਂ ਸਾਡੀਆਂ ਹੱਲ ਕੀਤੀਆਂ ਜਾਣ ਤੇ ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕੀਤਾ ਜਾਵੇ ਤੇ ਜੋ ਸਾਡੇ ਸਾਥੀ ਬਾਅਦ ਦੇ ਵਿੱਚ ਬਹਾਲ ਹੋ ਕੇ ਆਏ ਨੇ, ਜੋ ਘੱਟ ਤਨਖਾਹ ਲੈ ਰਹੇ ਨੇ, ਉਸ ਸੰਬੰਧ ਦੇ ਵਿੱਚ ਵੀ ਬੇਨਤੀ ਹੈ ਕਿ ਸਾਰੇ ਸਾਥੀ ਬਰਾਬਰ ਕੰਮ ਕਰਦੇ ਨੇ, ਬਰਾਬਰ ਤਨਖਾਹ ਦਿੱਤੀਆਂ ਜਾਣ।
ਅੱਜ ਪੀਆਰਟੀਸੀ ਦੇ ਵਰਕਰਾਂ ਵੱਲੋਂ ਅੱਜ ਜਿਹੜੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਕੇ ਗੇਟ ਰੈਲੀ ਰੱਖੀ ਹੈ, ਕੀ ਮਸਲਾ ਤੁਹਾਡਾ ਇਹ?
ਦੇਖੋ ਜੀ, ਜਦੋਂ ਦੀ ਸਰਕਾਰ ਬਣੀ ਆ ਆਮ ਆਦਮੀ ਪਾਰਟੀ ਦੀ, ਤਾਂ ਸਾਨੂੰ ਬੜਾ ਇਸ ਪਾਰਟੀ ਤੇ ਮਾਣ ਸੀਗਾ ਵੀ ਇਹ ਸਰਕਾਰ ਬਣਨ ਦੇ ਨਾਲ ਹੀ ਜਿਹੜਾ ਵੀ ਸਾਡੇ ਕੱਚੇ ਮੁਲਾਜ਼ਮ ਨੇ ਸਾਡੇ ਵਿਭਾਗ ਦੇ ਵਿੱਚ, ਟਰਾਂਸਪੋਰਟ ਵਿਭਾਗ ਦੇ ਵਿੱਚ, ਵੀ ਉਹਨਾਂ ਦਾ ਵੀ ਹੱਲ ਕਰਨਗੇ। ਪਰ ਇਹ ਸਰਕਾਰ ਪਿਛਲੀ ਸਰਕਾਰਾਂ ਵਾਂਗ ਵੀ ਝੂਠੀ ਤੇ ਬੇਨਕਾਬ ਸਾਬਤ ਹੋਈ ਹੈਗੀ। ਸੋ ਸਾਡੀਆਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਮੰਗਾਂ ਲਟਕਦੀਆਂ ਆ ਰਹੀਆਂ ਨੇ, ਜਿਵੇਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ, ਟਰਾਂਸਪੋਰਟ ਵਿਭਾਗ ਦੇ ਵਿੱਚ ਜਿਹੜੀਆਂ ਸਰਕਾਰੀ ਬੱਸਾਂ ਨੇ ਉਹਨਾਂ ਦਾ ਘੱਟੋ ਘੱਟ ਗਿਣਤੀ 10,000 ਕੀਤੀ ਜਾਵੇ, ਕਿਲੋਮੀਟਰ ਸਕੀਮ ਦੇ ਬੱਸਾਂ ਜਿਹੜੀਆਂ ਬੰਦ ਕੀਤੀਆਂ ਜਾਣ ਤੇ ਜਿਹੜੇ ਸਾਡੇ ਵਰਕਸ਼ਾਪ ਦੇ ਸਾਥੀ ਨੇ ਤੇ ਉਹਨਾਂ ਨੂੰ ਸਕਿਲਡ ਦੇ ਨਾਲ ਜਾਂ ਸਰਵਿਸ ਰੂਲ ਲਾਗੂ ਕਰਕੇ ਕੋਈ ਰੈਗੂਲਰ ਕੀਤਾ ਜਾਵੇ। ਸੋ ਸਾਡੀਆਂ ਇਹ ਮੰਗਾਂ ਸੀ ਜਿਸ ਨੂੰ ਲੈ ਕੇ ਅਸੀਂ ਸੰਘਰਸ਼ ਕਰ ਰਹੇ ਹਾਂ, ਪਰ ਪੰਜਾਬ ਸਰਕਾਰ ਜਿਹੜੀ ਟਾਈਮ ਟਪਾਉਣ ਵਾਲੀ ਜਿਹੜੀ ਨੀਤੀ ਆ, ਉਹ ਅਪਣਾ ਰਹੀ ਹੈਗੀ। ਸੋ ਸਾਡੀ ਅੱਜ ਟਰਾਂਸਪੋਰਟ ਮੰਤਰੀ ਨਾਲ ਚੰਡੀਗੜ੍ਹ ਮੀਟਿੰਗ ਵੀ ਹੈਗੀ। ਸੋ ਅਸੀਂ ਸਰਕਾਰ ਤੋਂ ਇੱਕ ਆਸ ਤੇ ਕਰਦੇ ਹਾਂ ਕਿ ਵੀ ਜਿਹੜੀ ਸਾਡੀਆਂ ਮੰਗਾਂ ਨੇ, ਉਹਨਾਂ ਦਾ ਤੁਰੰਤ ਹੱਲ ਕਰੇ ਤੇ ਜਿਹੜੇ ਸਾਡੇ ਵਿਭਾਗ ਦੇ ਵਿੱਚ ਕੱਚੇ ਮੁਲਾਜ਼ਮ ਕੰਮ ਕਰ ਰਹੇ ਹੈਗੇ, ਉਹਨਾਂ ਨੂੰ ਸਰਵਿਸ ਰੂਲ ਬਣਾ ਕੇ ਰੈਗੂਲਰ ਕਰੇ। ਜੇਕਰ ਫਿਰ ਵੀ ਕੋਈ ਸਾਡੀ ਸਰਕਾਰ ਅੱਜ ਗੱਲ ਨਹੀਂ ਸੁਣਦੀ, ਤਾਂ 6, 7, 8 ਨੂੰ ਅਸੀਂ ਹੜਤਾਲ ਕਰਕੇ, ਮੁਕੰਮਲ ਚੱਕਾ ਜਾਮ ਕਰਕੇ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ ਤੇ ਮੁੱਖ ਮੰਤਰੀ ਰਿਹਾਇਸ਼ ਦਾ 7 ਤਰੀਕ ਨੂੰ ਅਸੀਂ ਘਿਰਾਓ ਕਰਾਂਗੇ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।